ਪਰ ਜਿਹੜਾ ਗੁਰੂ ਕਾ ਖਾਲਸਾ ਨਰੋਲ ਹੈ ਨਾ, ਇਹ ਸੱਚ ਦਾ ਸੱਚ ਰਹਿਣਾ। ਇੱਥੇ ਕਿਸੇ ਦੀ ਅੱਖ ਨਹੀਂ ਟਿਕਣੀ, ਕਿਸੇ ਦੀ ਇੱਥੇ ਬਾਂਹ ਤੇ ਉਂਗਲ ਨਹੀਂ ਹੋਣ ਦੇਣੀ। ਉੱਥੇ ਵੇਖਦਿਆਂ ਸਾਰ ਹੀ ਉਹਦੀ ਅੱਖ ਕੱਢੀ ਜਾਣੀ ਆ। ਪੂਰੀ ਮਨੁੱਖਤਾ ਦੇ ਵਿੱਚ ਇਹਦਾ ਜਿਹੜਾ ਦਸਤਾਰ ਦਾ ਕਿਰਦਾਰ ਆ, ਇਹ ਸੱਚਾ ਤੇ ਸੁੱਚਾ ਇਹ ਅਖਲਾਕ ਆ ਜਿਹੜਾ ਖਾਲਸੇ ਦਾ।
ਜੀ।
ਇਹ ਜਿੰਨੀਆਂ ਵੀ ਸਰਕਾਰਾਂ ਚਾਹੇ ਏਜੰਸੀਆਂ ਉਹ ਸ਼ੱਕ ਦੇ ਨਾਲ ਵੇਖ ਰਹੀਆਂ ਤਾਂ ਖਾਲਸੇ ਦਾ ਵੀ ਉਹਨੂੰ ਲੱਭ ਕੇ ਤੇ ਸਭ ਦੁਨੀਆ ਦੇ ਸਾਹਮਣੇ ਕਰੋ, ਜੇ ਨਹੀਂ ਤੇ ਉਹਦੇ ਨਾਲ ਫਿਰ ਸ਼ੱਕ ਦੀ ਨਜ਼ਰ ਨਾਲ ਸਰਕਾਰਾਂ ਤੇ ਵੀ ਵੇਖਿਆ ਜਾਂਦਾ ਤੇ ਦੁਨੀਆ ਦੀਆਂ ਜਿਹੜੀਆਂ ਏਜੰਸੀਆਂ ਚਾਲਾਂ ਚੱਲ ਰਹੀਆਂ ਉਹਨਾਂ ਨੂੰ ਵੀ ਦੁਨੀਆ ਸ਼ੱਕ ਦੀ ਨਜ਼ਰ ਨਾਲ ਵੇਂਹਦੀ ਆ।
ਜੀ।
ਭਾਰਤ ਦੀ ਸਰਕਾਰ ਉਸ ਈਮੇਲ ਪਾਉਣ ਵਾਲੇ ਨੂੰ ਸਾਹਮਣੇ ਨਾ ਕਰ ਸੁੱਕੀ ਤੇ ਫੇਰ ਕਹਾਂਗੇ ਇਹਨਾਂ ਦਾ ਸਿਸਟਮ ਹੀ ਗੁਰਮੁਖੋ ਫੇਲ ਆ।
ਜੀ।
ਇਹ ਗੁਰੂ ਦਾ ਘਰ ਆ, ਇੱਥੇ ਤਾਂ ਬੇਰੀ ਦੇ ਵਿੱਚ ਪਾ ਕੇ ਰੋੜੇ ਬਰੂਦ ਪਾ ਕੇ ਇਤਿਹਾਸ ਸਬੂਤ ਆ, ਉਹਦੇ ਵਿੱਚ ਹੀ ਭਾਈ ਜੇਠੇ ਵਰਗਿਆਂ ਨੇ, ਯੋਧਿਆਂ ਨੇ, ਭਾਈ ਪਰੇ ਵਰਗਿਆਂ ਨੇ ਯੋਧਿਓ ਉਸ ਵਕਤ ਤੋਪ ਨੂੰ ਚਲਾਇਆ ਮਹਾਰਾਜ ਦੇ ਹੁਕਮ ਨਾਲ। ਇਹਦੇ ਵਿੱਚ ਦਾ ਮਤ ਸੋਚਣ ਈਮੇਲਾਂ ਕਰਾਂਗੇ, ਕੋਈ ਅਟੈਕ ਕਰਾਂਗੇ, ਕੋਈ ਦੁਨੀਆ ਦੀ ਤਾਕਤ ਨਹੀਂ ਕਰ ਸਕਦੀ। ਜਿਹੜੇ ਮੈਂ ਤਾਂ ਉਹਨਾਂ ਬੰਦਿਆਂ ਦੀ ਕੋਈ ਚਾਲ ਜਿਨ੍ਹਾਂ ਦੀ ਆ, ਇਹ ਵੀ ਬਹੁਤ ਘਟਣਾ ਤੇ ਨਿੰਦਕ ਯੋਗ ਆ, ਜਿਨ੍ਹਾਂ ਨੇ ਹਰਮੰਦਰ ਦੇ ਉੱਤੇ ਇੰਨਾ ਹੀ ਕਾ ਗੁਰੂ ਕੇ ਲੰਗਰ ਦੇ ਉੱਤੇ ਉਡਾਉਣ ਦੀਆਂ ਧਮਕੀਆਂ ਦੇਤੀਆਂ।
ਜੀ।
ਕੀ ਤਾਮਿਲਨਾਡੂ ਕਿਤੇ ਸਮਾਨ ਤੇ ਜੇ ਸਰਕਾਰਾਂ ਕਹਿੰਦੀਆਂ ਵੀ ਸਾਡੇ ਕੋਲੇ ਇੰਨਾ ਪ੍ਰਬੰਧ ਆ, ਪੰਛੀ ਪਰ ਮਾਰਦਾ ਉਹ ਵੀ ਦਿਸਦਾ, ਕੀੜੀ ਤੁਰੀ ਜਾਂਦੀ ਕੋਈ ਬਾਰਡਰ ਦੇ ਨਾਲ ਉਹ ਵੀ ਦਿਸਦੀ ਆ, ਗੁਪਤ ਬੰਦੇ ਜਿੰਨੀਆਂ ਵੀ ਕੋਈ ਗਤੀਵਿਧੀਆਂ ਕਰਦੇ ਸਭ ਸਰਕਾਰਾਂ ਦੀ ਨਿਗਾਹ 'ਚ ਆ।
ਜੀ। ਜੀ।
ਜੇ ਸਰਕਾਰ ਇਹਨੂੰ ਸਾਹਮਣੇ ਕਰਨਾ ਚਾਹੀਦਾ ਸੈਂਟਰ ਦੀ ਸਰਕਾਰ ਨੂੰ, ਤੇ ਜੇ ਇਹ ਇਸੇ ਕਰਕੇ ਹੁੰਦਾ ਜੀ, ਸ਼ਕਤੀ ਦਾ ਘਰ ਆ ਇਹ। ਇੱਥੇ ਕਾਵਾਂ ਤੋਂ ਹੰਸ ਬਣਦੇ ਆ।
ਜੀ।
ਇਸ ਥਾਂ ਤੇ ਕੋਹੜੇ ਰਾਜੀ ਹੋ ਰਹੇ ਆ।
ਜੀ।
ਇਸ ਥਾਂ ਦੇ ਉੱਪਰ ਗੁਰੂ ਨੇ ਕੀ ਕਿਰਪਾ ਵੱਡੀ ਕੀਤੀ ਇਲਾਹੀ ਵੀ ਇੱਥੇ 24 ਘੰਟੇ ਜੋ ਇੱਥੇ ਗੁਰੂ ਕਾ ਨਾਮ ਸਿਮਰਨ, ਕੀਰਤਨ, ਅਰਦਾਸਾਂ ਹੋ ਰਹੀਆਂ, ਖਾਲਸਾ ਜੈਕਾਰੇ ਛੱਡ ਰਿਹਾ, ਚੜ੍ਹਦੀ ਕਲਾ ਦਾ ਪ੍ਰਤੀਕ ਆ। ਨਿਸ਼ਾਨ ਝੁਲਦੇ ਮੀਰੀ ਤੇ ਪੀਰੀ ਦੇ, ਜਿਹਦੇ ਕੌਮ ਦੇ ਨਿਸ਼ਾਨ ਝੁਲਦੇ ਹੋਣ, ਜਿਹੜੀ ਕੌਮ ਦਾ ਐਡਾ ਵੱਡਾ ਨਾਂ ਹੋਵੇ, ਨਿਸ਼ਾਨ ਹੋਵੇ ਨਾ, ਉਹਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕੀ ਤੇ ਨਾ ਕਰੇਗੀ। ਇਹ ਨਿਸ਼ਾਨ ਤਾਂ ਅਸਮਾਨ ਦੇ ਵਿੱਚ ਝੁਲਦੇ ਆ ਤੇ ਦੂਸਰੇ ਗੁਰਮੁਖੋ ਪਿਆਰਿਓ ਇਮਾਰਤਾਂ ਦੇ ਉੱਤੇ ਝੁਲਦੇ ਆ, ਕਈਆਂ ਦੀਆਂ ਗੱਡੀਆਂ ਤੇ ਝੁਲਦੇ ਆ ਨਿਸ਼ਾਨ, ਕਈਆਂ ਦੇ ਗੁਰਮੁਖੋ ਪਿਆਰਿਓ ਘਰਾਂ ਦੇ ਉੱਪਰ ਝੁਲਦੇ ਆ।
ਜੀ।
ਇਹ ਅਕਾਲ ਦਾ ਤਖਤ ਆ, ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ ਨਵਾਜਿਆ ਖਾਲਸਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀਆਂ ਮਹਾਨ ਬਖਸ਼ਿਸ਼ਾਂ ਤੇ ਤਾਕਤਾਂ ਰੋਜ਼ ਹੀ ਵਰਤਦੀਆਂ ਉੱਥੇ।
ਉਹ ਐਡਾ ਵੱਡਾ ਉੱਥੇ ਖਜ਼ਾਨਾ ਵਾ, ਉੱਥੇ ਸ਼ਕਤੀਆਂ ਦਾ, ਭਗਤੀਆਂ ਦਾ, ਉੱਥੇ ਗੁਰਮੁਖੋ ਰੋਜ਼ ਹੀ ਕਲਾ ਵਰਤਦੀਆਂ। ਪਰ ਜੇ ਵੇਖਣ ਵਾਲਿਆਂ ਦੀ ਨਿਗਾਹ ਨਹੀਂ, ਉਹ ਜੋ ਮਰਜ਼ੀ ਟੈ ਕਰੀ ਜਾਣ ਵੀ ਇਹ ਵੀ ਕਿਤੇ ਆਮ ਪਾਣੀ ਆ, ਇਹ ਵੀ ਕਿਤੇ ਆਮ ਸਰੋਵਰ ਆ, ਇਹ ਵੀ ਕਿਤੇ ਆਮ ਇਮਾਰਤ ਆ। ਇਹ ਮਤ ਸੋਚੋ, ਇਹ ਹਰੀ ਦਾ ਦਵਾਰ ਆ, ਹਰੀ ਕਾਲ ਪੁਰਖ ਵਾਹਿਗੁਰੂ ਦਾ ਘਰ ਆ। ਸਾਨੂੰ ਪੂਰਾ ਪੂਰਾ ਖਾਲਸੇ ਨੂੰ ਵਿਸ਼ਵਾਸ ਆ ਤੇ ਵਿਸ਼ਵਾਸ ਚਾਹੀਦਾ। ਤੇ ਅਸੀਂ ਆਨੇ ਜਿੰਨੀ ਵੀ ਸਿੱਖ ਕੌਮ ਉਹ ਗੁਰਮੁਖੋ ਸਾਰੀ ਇਹ ਗੱਲ ਦੀ ਈਮੇਲ ਦੀ ਨਿੰਦਿਆ ਕਰੇ, ਤੇ ਜਿਹੜੇ ਇਹ ਇਸ ਦੇ ਨਹੀਂ ਹਜੇ ਲੱਭ ਸਕੇ ਇਸ ਗੱਲ ਨੂੰ, ਉਹਨਾਂ ਦੀ ਵੀ ਕਰੇ। ਤੇ ਅਸੀਂ ਇੰਤਾਨ ਆ ਗੁਰੂ ਖਾਲਸਾ ਜੀ, ਛੇਤੀ ਤੋਂ ਛੇਤੀ ਇਹ ਸਾਹਮਣੇ ਲਿਆਂਦਾ ਜਾਵੇ ਇਨਸਾਫ। ਉਹਦੀ ਖਾਲਸਾ ਤਾਂ ਹੁਣ ਗੁਰਮੁਖੋ ਇਤਿਹਾਸ ਆ ਸਾਡਾ, ਅੱਜ ਦੀ ਗੱਲ ਨਹੀਂ, ਕੋਈ ਕੱਲ ਦੀ ਗੱਲ ਨਹੀਂ। ਪਿੱਛੋਂ ਲੈ ਗਈ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ, ਬਾਬਾ ਧੱਕੜ ਸਿੰਘ, ਇਹ ਉਦੋਂ ਵੀ ਬੀਕਾਨੇਰ ਜੰਗਲਾਂ ਦੇ ਵਿੱਚ ਬੈਠੇ ਸੀ। ਪਤਾ ਲੱਗਾ ਵੀ ਇੱਥੇ ਚੜ੍ਹ ਕੇ ਆ ਰਹੇ ਜਰਵਾਣੇ, ਇੱਥੇ ਕਹਿੰਦੇ ਆ ਹਰਿਮੰਦਰ ਨੂੰ ਪੂੜ ਦੇਣਾ, ਇੱਥੇ ਆਂਦੇ ਅਸੀਂ ਕੰਜਰੀਆਂ ਨਚਾਉਣੀਆਂ, ਉੱਥੇ ਕੰਜਰੀਆਂ ਨਚਾਈਆਂ ਤੇ ਉਹਨਾਂ ਦਾ ਸੁਨੇਹਾ ਖਾਲਸੇ ਨੂੰ ਲੱਗਾ। ਤੇ ਗੁਰਮੁਖੋ ਬੀਕਾਨੇਰ ਤੋਂ ਆਣ ਕੇ ਤੇ ਉਹਨਾਂ ਨੂੰ ਕੀਤੀ ਦਾ ਫਲ ਖਾਲਸੇ ਨੇ ਭੁਗਤਾ ਦਿੱਤਾ। ਤੇ ਜੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਹੋਏ, ਉਹਨਾਂ ਨੇ ਚੁੰਗੀ ਟੈਕਸ ਗਰਾ ਕੇ ਖਾਲਸੇ ਦਾ ਸਬੂਤ ਦੋ ਨਹੀਂ ਖਾਲਸ ਰਾਜ ਜਾ ਕੇ ਕਿਆ ਖਾਲਸੇ ਦਾ ਰਾਜ ਹੋ ਗਿਆ, ਤੇ ਜਾ ਕੇ ਜ਼ਕਰੀਏ ਖਾਨ ਨੂੰ ਕਹਿ ਦਿਓ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਦੋਸਤੋ, ਆਏ ਦਿਨ ਨਵੇਂ ਮੁੱਦੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਸਿੱਖ ਮਸਲਾ ਹੋਵੇ ਚਾਹੇ ਰਾਜਨੀਤਿਕ ਮਸਲਾ ਹੋਵੇ, ਸਿੱਖ ਸਿਆਸਤ ਦੀ ਗੱਲ ਕਰਦੇ ਹਾਂ, ਧਰਮ ਦੀ ਗੱਲ ਕਰਦੇ ਹਾਂ, ਹਰੇਕ ਮੁੱਦੇ ਤੇ ਆਏ ਦਿਨ ਤੁਹਾਡੇ ਰੂਬਰੂ ਹੁੰਦੇ ਹਾਂ। ਸੋ ਅੱਜ ਮੇਰੇ ਨਾਲ ਬਾਬਾ ਪ੍ਰਗਟ ਸਿੰਘ ਜੀ ਹਾਜ਼ਰ ਨੇ ਗੱਲਬਾਤ ਕਰਨ ਵਾਸਤੇ। ਪਿਛਲੇ ਦਿਨਾਂ ਦੇ ਵਿੱਚ 14 ਤਰੀਕ ਨੂੰ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ Langar hall ਨੂੰ ਉਡਾਉਣ ਦੀ ਇੱਕ ਧਮਕੀ ਆਉਂਦੀ ਹੈ ਈਮੇਲ ਰਾਹੀਂ। ਕਹਿੰਦੇ ਵੀ ਇਹ ਤਿੰਨ ਮੇਲਾਂ ਆਈਆਂ ਸੀਗੀਆਂ ਭਗਵੰਤ ਮਾਨ ਦੇ ਇੱਕ ਆਫਿਸ ਦੇ ਵਿੱਚ, ਉਹਨਾਂ ਦਾ ਜਿਹੜਾ ਆਪਣਾ ਪਰਸਨਲ ਹੈ, ਇੱਕ ਉਧਰ ਮੇਲ ਆਈ ਹੈ ਭਗਵੰਤ ਮਾਨ ਕੋਲ। ਉਸ ਤੋਂ ਬਾਅਦ ਇੱਕ ਐਮਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ ਔਜਲਾ ਸਾਹਿਬ, ਉਹਨਾਂ ਦੇ ਕੋਲ ਵੀ ਮੇਲਾਂ ਆਈਆਂ ਨੇ, ਸ਼੍ਰੋਮਣੀ ਕਮੇਟੀ ਦੇ ਨੰਬਰ ਤੇ ਵੀ ਮੇਲਾਂ ਆਈਆਂ ਨੇ। ਸੋ ਉਸ ਦੇ ਬਾਰੇ ਵਿਚਾਰ ਚਰਚਾ ਕਰਦੇ ਹਾਂ ਵੀ ਇਹ ਮੇਲਾਂ ਕਿਉਂ ਆ ਰਹੀਆਂ ਨੇ ਧਮਕੀ ਦੀਆਂ, ਜਾਂ ਧਮਕੀ ਭਰੀਆਂ ਮੇਲਾਂ ਆਉਣ ਦਾ ਕਾਰਨ ਕੀ ਹੈਗਾ, ਉਸ ਦੀ ਡੂੰਘਾਈ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ। ਦੋਸਤੋ, ਵੀਡੀਓ ਤੇ ਆਪਣੇ ਕਮੈਂਟ ਦਿਓ ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਆਪ ਜੀ ਦਾ ਵੀ ਧੰਨਵਾਦ ਜੀ, ਆਪ ਜੀ ਦੇ ਚੈਨਲ ਦਾ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਸਾਡਾ ਸੁਨੇਹਾ ਪਹੁੰਚਾਉਂਦੇ ਹੋ। ਮਹਾਰਾਜ ਕਿਰਪਾ ਕਰਨ, ਸੱਚ ਦੀ ਆਵਾਜ਼ ਪਹੁੰਚਾਉਂਦੇ ਹੋ।
Baba Pargat Singh ji, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ 14 ਤਰੀਕ ਨੂੰ ਦਰਬਾਰ ਸਾਹਿਬ ਹਰਿਮੰਦਰ ਸਾਹਿਬ SGPC ਦੇ ਨੰਬਰ ਤੇ ਮੇਲਾਂ ਆਉਂਦੀਆਂ ਨੇ ਧਮਕੀ ਭਰੀਆਂ।
ਹਾਂਜੀ। ਹਾਂਜੀ।
ਕਹਿੰਦੇ ਵੀ ਲੰਗਰ ਨੂੰ, Langar hall ਜਿਹੜਾ ਹੈਗਾ ਗੁਰੂ ਰਾਮਦਾਸ ਸਾਹਿਬ ਦਾ, ਜਿੱਥੇ ਨਿਮਾਣੇ ਤੋਂ ਨਿਮਾਣਾ, ਗਰੀਬ ਤੋਂ ਗਰੀਬ, ਹਰੇਕ ਧਰਮ ਦਾ ਬੰਦਾ, ਹਰੇਕ ਧਰਮ ਦਾ ਜਿਹੜੇ ਲੋਕ ਨੇ, ਬੱਚੇ ਨੇ, ਨੌਜਵਾਨ ਨੇ, ਸਭ ਆ ਕੇ ਉੱਥੇ ਲੰਗਰ ਛਕਦੇ ਆ।
ਹਾਂਜੀ, ਹਾਂ, ਹਾਂਜੀ, ਹਾਂਜੀ, ਹਾਂਜੀ ਜੀ, ਹਾਂਜੀ,
ਤੇ ਹਰੇਕ ਧਰਮ ਦਾ ਉੱਥੇ ਨਾਗਰਿਕ ਹੈ, ਚਾਹੇ ਕੋਈ ਮਰਜ਼ੀ ਹੈ, ਆ ਕੇ ਨਤਮਸਤਕ ਹੁੰਦਾ ਹੈ ਸ਼ਰਧਾ ਪੂਰਵਕ ਤੇ ਉੱਥੋਂ ਇਹ ਖੁਸ਼ੀਆਂ ਪ੍ਰਾਪਤ ਕਰਦਾ ਹੈ।
ਹਾਂ, ਹਾਂਜੀ,
ਹੁਣ ਇੱਥੇ ਸਵਾਲ ਉੱਠਦਾ ਹੈ ਵੀ ਧਮਕੀ ਭਰੀ ਜਿਹੜੀ ਮੇਲ ਆਈ ਹੈ, ਜਿਨ੍ਹਾਂ ਲੋਕਾਂ ਨੇ ਕੀਤੀ ਹੈ, ਕੁਝ ਨਿਊਜ਼ ਚੈਨਲਾਂ ਤੇ ਇਹ ਗੱਲ ਦੱਸੀ ਹੈ ਵੀ ਤਾਮਿਲਨਾਡੂ ਤੋਂ ਇਹ ਜਿਹੜੀਆਂ ਮੇਲਾਂ ਉੱਥੋਂ ਹੋਈਆਂ ਨੇ।
ਹਾਂ, ਹਾਂਜੀ,
ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜਾ ਇੱਕ ਸਰਬੱਤ ਦਾ ਭਲਾ ਮੰਗਣ ਵਾਲਾ ਇੱਕ ਦਰਬਾਰ ਹੈ ਜਾਂ Langar hall ਹੈ, ਉੱਥੇ ਧਮਕੀ ਭਰੀਆਂ ਮੇਲਾਂ ਆਉਂਦੀਆਂ ਨੇ ਬੰਬ ਦੇ ਨਾਲ ਵੀ Langar hall ਨੂੰ ਉਡਾ ਦਿੱਤਾ ਜਾਵੇਗਾ, ਇਹ ਪਹਿਲੀ ਵਾਰੀ ਇਸ ਤਰ੍ਹਾਂ ਮੇਲਾਂ ਆਈਆਂ ਨੇ ਬੰਬ ਨਾਲ ਉਡਾਉਣ ਦੀਆਂ ਜਾਂ ਪਹਿਲਾਂ ਵੀ ਆਉਂਦੀਆਂ ਸੀਗੀਆਂ?
ਹਾਂਜੀ, ਹਾਂਜੀ, ਇਹ ਪਿਆਰਿਓ, ਜਿਵੇਂ ਅੱਜ ਬਹੁਤ ਦੁਖਦਾਈ ਘਟਨਾ ਵਾਪਰੀ ਆ।
ਜੀ।
ਇਹ ਜਿਹੜਾ ਹਰੀ ਦਾ ਮੰਦਰ ਸਾਡੇ ਵਾਸਤੇ ਅਕਾਲ ਦਾ ਤਖਤ ਇਸ ਥਾਂ ਦੇ ਜਿੱਤੇ ਜਿਹੜੇ ਬੰਦਿਆਂ ਨੇ ਮੈਂ ਨਾ ਧਮਕੀ ਭੇਜੀ ਆ, ਉਹਨਾਂ ਦੀ ਹੋ ਸਕਦਾ ਕੋਈ ਜ਼ਮੀਰ ਨਾ ਹੋਵੇ, ਨਹੀਂ ਤਾਂ ਲੰਗਰ ਤਾਂ ਉਹ ਵੀ ਛਕਦੇ ਹੋਣਗੇ ਜਿਨ੍ਹਾਂ ਨੇ ਲੰਗਰ ਦੇ ਉੱਤੇ ਅਟੈਕ ਕਰਨ ਦੇ ਦੀ ਈਮੇਲ ਪਾਉਂਦੇ ਆ।
ਜੀ, ਜੀ।
ਉਹਨਾਂ ਦਾ ਕੋਈ ਵੀ ਧਰਮ, ਚਾਹੇ ਉਹਨਾਂ ਦਾ ਕੋਈ ਵੀ ਜ਼ਮੀਰ ਨਹੀਂ ਕੰਮ ਕਰਦੀ ਵੀ ਭਲੇ ਇਹਦਾ ਗੁਰੂ ਨਾਨਕ ਸਾਹਿਬ ਜੀ ਨੇ ਪਾਤਸ਼ਾਹ ਨੇ ਲੰਗਰ ਚਲਾ ਕੇ 20 ਰੁਪਈਆਂ ਦਾ, ਇਹ ਹੀ ਗੁਰੂ ਰਾਮਦਾਸ ਦਾ ਨਗਰ ਆ।
ਹੂੰ।
ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਆ, ਇੱਥੇ ਲੰਗਰ ਚਲਾਏ ਆ, ਸਰੋਵਰ ਬਣਾਏ ਆ, ਏਕਤਾ ਦਾ ਪ੍ਰਤੀਤ ਸਭ ਨੂੰ ਇੱਥੇ ਗਲਵੱਕੜੀ ਦੇ ਵਿੱਚ ਗੁਰੂ ਲੈਂਦਾ। ਪਰ ਇਹ ਜਿਹੜੇ ਮੈਂ ਤਾਂ ਇਹਨਾਂ ਬੰਦਿਆਂ ਦੀ ਕੋਈ ਚਾਲ ਜਿਨ੍ਹਾਂ ਦੀ ਆ, ਇਹ ਵੀ ਬਹੁਤ ਘਟਨਾ ਤੇ ਨਿੰਦਕ ਯੋਗ ਆ, ਜਿਨ੍ਹਾਂ ਨੇ ਹਰਿਮੰਦਰ ਦੇ ਉੱਤੇ ਇੰਨਾ ਹੀ ਕਾ ਗੁਰੂ ਕੇ ਲੰਗਰ ਦੇ ਉੱਤੇ ਡਾਉਣ ਦੀਆਂ ਧਮਕੀਆਂ ਦੇਤੀਆਂ।
ਜੀ।
ਕੀ ਤਾਮਿਲਨਾਡੂ ਕਿਤੇ ਸਮਾਨ ਤੇ ਜੇ ਸਰਕਾਰਾਂ ਕਹਿੰਦੀਆਂ ਵੀ ਸਾਡੇ ਕੋਲੇ ਇੰਨਾ ਪ੍ਰਬੰਧ ਆ, ਪੰਛੀ ਪਰ ਮਾਰਦਾ ਉਹ ਵੀ ਦਿਸਦਾ, ਕੀੜੀ ਤੁਰੀ ਜਾਂਦੀ ਕੋਈ ਬਾਰਡਰ ਦੇ ਨਾਲ ਉਹ ਵੀ ਦਿਖਦੀ ਆ, ਗੁਪਤ ਬੰਦੇ ਜਿੰਨੀਆਂ ਵੀ ਕੋਈ ਗਤੀਵਿਧੀਆਂ ਕਰਦੇ ਸਭ ਸਰਕਾਰਾਂ ਦੀ ਨਿਗਾਹ 'ਚ ਆ।
ਜੀ। ਜੀ,
ਜੇ ਸਰਕਾਰ ਇਹਨੂੰ ਸਾਹਮਣੇ ਕਰਨਾ ਚਾਹੀਦਾ ਸੈਂਟਰ ਦੀ ਸਰਕਾਰ ਨੂੰ, ਤੇ ਜੇ ਭਾਰਤ ਦੀ ਸਰਕਾਰ ਉਸ ਈਮੇਲ ਪਾਉਣ ਵਾਲੇ ਨੂੰ ਸਾਹਮਣੇ ਨਾ ਕਰ ਸੁੱਕੀ ਤੇ ਫੇਰ ਕਹਾਂਗੇ ਇਹਨਾਂ ਦਾ ਸਿਸਟਮ ਹੀ ਗੁਰਮੁਖੋ ਫੇਲ ਆ।
ਹੂੰ।
ਜਿਹੜਾ ਉਹ ਸਿਸਟਮ ਆ, ਬਾਹਰ ਬੈਠੇ ਸਾਡੇ ਨੌਜਵਾਨ ਦੇਸ਼ ਦੇ ਜਿਹੜੇ ਰਖਵਾਲੇ, ਜਿਹੜੇ ਹੱਕ ਮੰਗ ਰਹੇ ਆਪਣਾ ਦੇਸ਼ ਦਾ, ਉਹਨਾਂ ਤੇ ਇੱਕ ਇੱਕ ਬੰਦੇ ਤੇ ਇੱਕ ਇੱਕ ਘਰ ਤੇ ਨਿਗਾਹ।
ਜੀ। ਜੀ।
ਤੇ ਜਿਹੜਾ ਗੁਰੂ ਦਾ ਦਰਬਾਰ ਐਡਾ ਵੱਡਾ ਹਰੀ ਦਾ ਮੰਦਿਰ ਆ, ਇਸ ਥਾਂ ਦੇ ਉੱਤੇ ਜਿਹੜੀ ਘਟਨਾ ਜਿਹੜੀ ਇਹ ਵਾਪਰੀ ਆ, ਸਰਕਾਰ ਨੂੰ ਚਾਹੀਦਾ ਸੀ ਹੁਣ ਨੂੰ ਇਹ ਲੱਭ ਲੈਣਾ। ਜੇ ਨਹੀਂ ਵੀ ਲੱਭਿਆ ਤੇ ਅਸੀਂ ਤਾਂ ਵੀ ਖਾਲਸਾ, ਗੁਰੂ ਖਾਲਸਾ, ਨਿਹੰਗ ਸਿੰਘ ਜਥੇਬੰਦੀਆਂ, ਪੰਥ, ਸਮੁੱਚਾ ਪੰਥ, ਇਹ ਹੀ ਬੇਨਤੀ ਆ, ਵੱਡਾ ਬੇਨਤਾ ਖਾਲਸੇ ਦਾ ਵੀ ਉਹਨੂੰ ਲੱਭ ਕੇ ਤੇ ਸਭ ਦੁਨੀਆ ਦੇ ਸਾਹਮਣੇ ਕਰੋ। ਜੇ ਨਹੀਂ ਤੇ ਉਹਦੇ ਨਾਲ ਫਿਰ ਸ਼ੱਕ ਦੀ ਨਜ਼ਰ ਨਾਲ ਸਰਕਾਰਾਂ ਤੇ ਵੀ ਵੇਖਿਆ ਜਾਂਦਾ ਤੇ ਦੁਨੀਆ ਦੀਆਂ ਜਿਹੜੀਆਂ ਏਜੰਸੀਆਂ ਚਾਲਾਂ ਚੱਲ ਰਹੀਆਂ ਉਹਨਾਂ ਨੂੰ ਵੀ ਦੁਨੀਆ ਸ਼ੱਕ ਦੀ ਨਜ਼ਰ ਨਾਲ ਵੇਂਹਦੀ ਆ।
ਜੀ।
ਤੇ ਜੇ ਉਹਨਾਂ ਨੇ ਪਰਦਾ ਫਾਸ਼ ਕਰਤਾ, ਅਸੀਂ ਨਾਲ ਖੜੇ ਆ। ਅਸੀਂ ਕੋਈ ਆਂਦੇ ਨਹੀਂ ਵੀ ਇਹ ਜਿਹੜਾ ਦੇਸ਼ ਆ ਇੱਥੇ ਕੋਈ ਜਿਹੜੀ ਖੰਡਤਾ ਵਿਰੋਧ ਕੋਈ ਖਾਲਸਾ ਉਹਦਾ ਹਾਮੀ ਨਹੀਂਗਾ। ਖਾਲਸਾ ਤਾਂ ਜਾਂ ਇਹ ਜਿਹੜੇ ਉਹਨਾਂ ਨੂੰ ਡੱਕ ਪਾਈ ਅਬਦਾਲੀ ਨੂੰ, ਜ਼ਕਰੀਏ ਨੂੰ,
ਜੀ।
ਨਾਦਰ ਸ਼ਾਹ ਨੂੰ, ਜਿੰਨੇ ਵੀ ਚੜ੍ਹ ਚੜ੍ਹ ਕੇ ਜਰਵਾਣੇ ਆਉਂਦੇ ਰਹੇ, ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ, ਬਾਬਾ ਧੱਕੜ ਸਿੰਘ, ਨੱਥਾ ਖਹਿਰਾ, ਜਿਨ੍ਹਾਂ ਨੇ ਹਰਿਮੰਦਰ ਵਾਸਤੇ ਗੁਰਮੁਖੋ ਆਪਣਾ ਆਪ ਵਾਰ ਦਿੱਤਾ, ਅੱਜ ਵੀ ਉਹਨਾਂ ਦੀ ਵਾਰਸ ਇਹ ਸਮੁੱਚੀ ਸਿੱਖ ਕੌਮ, ਪੰਥ ਸਮੁੱਚਾ ਗੁਰੂ ਕਾ ਖਾਲਸਾ, ਇਹ ਗੁਰਮੁਖੋ ਕਿਸੇ ਦੀ ਧਮਕੀ ਤੋਂ ਡਰਦਾ ਨਹੀਂ।
ਜੀ।
ਉਹ ਗੁਰੂ ਦੇ ਦਰ ਨੂੰ ਕੋਈ ਡਰ ਨਹੀਂ। ਜਿਹੜਾ ਨਿਮਾਣਿਆਂ ਦਾ ਮਾਣ ਹੋਵੇ ਉਹਨੂੰ ਡਰ ਕਾਹਦਾ ਹੋ ਸਕਦਾ? ਉਥੇ ਤਾਂ ਨਿਮਾਣਿਆਂ ਨੂੰ ਮਾਣ ਮਿਲਦਾ, ਨਤਾਣਿਆਂ ਨੂੰ ਤਾਣ ਮਿਲਦਾ, ਨਿਗਤਿਆਂ ਨੂੰ ਗਤ ਮਿਲਦੀ, ਨਪੱਤਿਆਂ ਨੂੰ ਪੱਤ ਮਿਲਦੀ ਆ।
ਜੀ।
ਉਹ ਨਿਆਸਰਿਆਂ ਦਾ ਆਸਰਾ, ਉਹਦਾ ਦੁਨੀਆ ਦੀ ਤਾਕਤ ਕੋਈ ਵੀ ਵਿਗਾੜ ਨਹੀਂ ਸਕਦੀ।
ਜੀ।
ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਧਮਕੀ ਦੇਣ ਦੀ, ਰਹਿਣਾ ਉਹਨਾਂ ਦਾ ਵੀ ਕੱਖ ਨਹੀਂ।
ਚਲੋ।
ਇਹ ਅੱਗੇ ਤੋਂ ਕਹਿਣਾ ਚਾਹੁੰਦੇ ਗੁਰਮੁਖੋ ਪਿਆਰਿਓ, ਸਾਡੀ ਸਮੁੱਚੀ ਸਰਕਾਰ ਨੂੰ ਇਹ ਧਿਆਨ ਦੇ ਨਾਲ ਪਰਦਾ ਫਾਸ਼ ਕਰਨਾ ਚਾਹੀਦਾ, ਜਿਹੜੇ ਸਾਡੇ ਐਡੇ ਵੱਡੇ ਐਡੇ ਵੱਡਾ ਸਿੱਖਾਂ ਦਾ ਕੇਂਦਰ ਤਖਤ ਹੋਵੇ, ਤਖਤ ਤੇ ਕੀ ਮੀਲ ਦਾ ਟੇਕ ਕਰਨਾ, ਇਹ ਬਹੁਤ ਮੰਦਭਾਗੀ ਗੱਲ ਹੈ ਜੀ।
ਜੀ। ਜੀ। ਬਾਬਾ ਪ੍ਰਗਟ ਸਿੰਘ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ 1984 ਦੇ ਵਿੱਚ ਜਿਹੜਾ ਮਾਹੌਲ ਸਿਰਜਿਆ ਗਿਆ ਸੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ, ਬੇਦੋਸ਼ੇ ਲੋਕਾਂ ਤੇ ਤਸ਼ੱਦਦ ਢਾਇਆ ਗਿਆ ਸੀ, ਕੀ ਇਹ ਦੁਬਾਰਾ ਤੋਂ ਇਹੋ ਜਿਹਾ ਮਾਹੌਲ ਕੋਈ ਸਿਰਜਣਾ ਚਾਹੁੰਦਾ ਹੈ? ਕੀ ਕਾਰਨ ਹੈ?
ਇਹਦਾ ਇਹੀ ਕਾਰਨ ਆ ਜੀ, ਆ ਜਿਹੜੀਆਂ ਦਸਤਾਰਾਂ ਨਾ ਸਿਰਾਂ ਦੇ ਉੱਤੇ, ਇਹ ਪੂਰੀ ਮਨੁੱਖਤਾ ਦੇ ਵਿੱਚ ਛਾਈਆਂ ਹੋਈਆਂ।
ਜੀ ਜੀ ਜੀ।
ਪੂਰੀ ਮਨੁੱਖਤਾ ਦੇ ਵਿੱਚ ਇਹਦਾ ਜਿਹੜਾ ਦਸਤਾਰ ਦਾ ਕਿਰਦਾਰ ਆ, ਇਹ ਸੱਚਾ ਤੇ ਸੁੱਚਾ, ਇਹ ਅਖਲਾਕ ਆ ਜਿਹੜਾ ਖਾਲਸੇ ਦਾ।
ਜੀ।
ਇਹ ਜਿੰਨੀਆਂ ਵੀ ਸਰਕਾਰਾਂ ਚਾਹੇ ਏਜੰਸੀਆਂ, ਉਹ ਸ਼ੱਕ ਦੇ ਨਾਲ ਵੇਖ ਰਹੀਆਂ।
ਜੀ, ਹੂੰ
ਉਹ ਇਹ ਨਹੀਂ ਵੇਖ ਰਹੀਆਂ ਜਿਹੜੀ ਇਹ ਦਸਤਾਰ ਆ, ਤਾਜ ਆ, ਪੂਰੇ ਭਾਰਤ ਦਾ ਮੁਲਕ ਦਾ ਇੱਕ ਤਾਜ ਆ, ਤੇ ਇਸ ਦੇ ਨਾਲ ਸਾਨੂੰ ਸਤਿਕਾਰ ਦੇਣਾ ਚਾਹੀਦਾ, ਇਹਨੂੰ ਥੱਲੇ ਵਿਖਾਉਣ ਵਾਸਤੇ ਨਹੀਂ ਕਰਨਾ ਚਾਹੀਦਾ।
ਹੂੰ ਜੀ
ਇਹ ਥੱਲੇ ਵਿਖਾਉਣ ਵਾਸਤੇ ਸਾਰੀ ਚੱਲ ਰਹੀ ਨੀਤੀ।
ਜੀ ਜੀ। ਬਾਬਾ ਪ੍ਰਗਟ ਸਿੰਘ ਜੀ, ਸਵਾਲ ਉੱਠਦਾ ਹੈ ਵੀ ਜਿਸ ਤਰ੍ਹਾਂ ਦੇਸ਼ ਦਾ ਇੱਕ ਸਿਸਟਮ ਬਹੁਤ ਤਗੜਾ ਹੁੰਦਾ ਹੈ, CBI ਹੈ, ਜੇ ਹੋਰ ED ਹੁੰਦੀ ਹੈ ਜਾਂ ਸਾਈਬਰ ਕ੍ਰਾਈਮ ਹੁੰਦਾ ਹੈ, ਇਸ ਤਰ੍ਹਾਂ ਦੇ ਬਹੁਤ ਦਸਤੇ ਹੁੰਦੇ ਨੇ ਸਰਕਾਰ ਦੇ ਕੋਲ, ਜਿਹੜੇ ਕਹਿੰਦੇ ਵੀ ਅਸੀਂ ਤਾਂ ਕੀੜੀ ਚਲਦੀ ਵੀ ਦੇਖ ਲੈਂਦੇ ਹੁੰਨੇ ਆ।
ਹਾਂਜੀ, ਹਾਂਜੀ, ਹਾਂਜੀ,
ਲੇਕਿਨ ਜੇ ਇਹ ਲੋਕਾਂ ਨੇ ਈਮੇਲ ਕੀਤੀਆਂ ਨੇ ਤੇ ਅੱਜ 14 ਤਰੀਕ ਤੋਂ ਇਹ ਈਮੇਲਾਂ ਕੀਤੀਆਂ ਸੀਗੀਆਂ ਉਹਨਾਂ ਨੇ, ਅੱਜ ਤਕਰੀਬਨ 18 ਤਰੀਕ ਹੋ ਗਈ ਹੈ, ਤੇ ਤਾਂ ਕੀੜੀ ਲੱਭ ਲੈਂਦੇ, ਫਿਰ ਇਹਨਾਂ ਨੂੰ ਕਿਉਂ ਨਹੀਂ ਲੱਭੇ ਬੰਦੇ ਉਹ ਈਮੇਲ ਕਰਨ ਵਾਲੇ?
ਹਾਂਜੀ, ਹਾਂਜੀ, ਇਹ ਜੇ ਨਹੀਂ ਨਾ ਸਿਸਟਮ ਨੂੰ ਲੱਭੇ, ਇੱਕੋ ਹੀ ਇਹਦਾ ਸਵਾਲ ਦਾ ਹੱਲ ਆ।
ਜੀ
ਇਹ ਚਾਹੇ ਤਾਂ ਸਿਸਟਮ ਫੇਲ ਹੋ ਚੁੱਕਾ ਵਾ,
ਜੀ,
ਚਾਹੇ ਜਿਹੜੇ ਉਹ ਸਿਸਟਮ ਦਾ ਪ੍ਰਬੰਧ ਕਰਨ ਵਾਲੇ ਆ ਉਹਨਾਂ ਦੇ ਪੂਰੀ ਧਿਆਨ ਦੇ ਵਿੱਚ ਗੱਲ ਨਹੀਂ।
ਜੀ,
ਜੇ ਉਹਨਾਂ ਦੇ ਧਿਆਨ ਦੇ ਵਿੱਚ ਗੱਲ ਹੁੰਦੀ ਤੇ ਉਹਨਾਂ ਨੇ ਫਾਸ਼ ਕਰ ਦੇਣਾ ਸੀ ਪਰਦਾ ਵੀ ਆਹ ਭਾਈ ਇੱਥੋਂ ਈਮੇਲ ਆਈ ਆ, ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਤੇ ਸਜ਼ਾਵਾਂ ਦੇਣ ਲੱਗੇ ਆ। ਸਰਕਾਰ ਕਰਦੀ ਤੇ ਗੁਰਮੁਖੋ, ਨਹੀਂ ਤਾਂ ਅੱਜ ਸ਼ੱਕ ਦੀ ਨਜ਼ਰ ਦੇ ਵਿੱਚ ਇਸੇ ਕਰਕੇ ਹੀ ਕੌਮ ਵਿਖਦੀ ਰਹੇਗੀ ਵੀ ਸ਼ੱਕ ਹੋ ਸਕਦਾ ਹਰ ਇੱਕ ਬੰਦੇ ਨੂੰ ਵੀ ਕਿੱਥੇ ਗੱਲ ਬਿਮਾਰੀ ਫੈਲਦੀ ਆ।
ਬਾਬਾ ਪ੍ਰਗਟ ਸਿੰਘ ਜੀ, ਜਿਹੜਾ ਇੱਕ ਨਿਊਜ਼ ਚੱਲੀ ਹੈ ਸੋਸ਼ਲ ਮੀਡੀਆ ਤੇ, ਕਹਿੰਦੇ ਵੀ ਤਾਮਿਲਨਾਡੂ ਤੋਂ ਬੰਦੇ ਸੀਗੇ ਜਿਨ੍ਹਾਂ ਨੇ ਮੇਲਾਂ ਕੀਤੀਆਂ ਨੇ।
ਜੀ,
ਇਹ ਤਾਮਿਲਨਾਡੂ ਤੋਂ ਬੰਦੇ ਸੀਗੇ ਤੇ ਫਿਰ ਫੜੇ ਕਿਉਂ ਨਹੀਂ?
ਹਾਂਜੀ, ਇੰਨਾ ਹੀ ਪਤਾ ਲੱਗ ਗਿਆ ਵੀ ਤਾਮਿਲਨਾਡੂ ਤੇ ਆ।
ਜੀ।
ਜਦੋਂ ਹੁਣ ਤੁਹਾਨੂੰ ਹਰ ਪਿੰਡ ਦੇ ਵਿੱਚ ਪਤਾ ਲੱਗਦਾ, ਕਮਾਦ ਦੇ ਵਿੱਚ ਪਤਾ ਲੱਗਦਾ ਸੀ ਵੀ ਇੱਥੇ ਮੁੰਡੇ ਜਿਹੜੇ ਭਗੌੜੇ ਹੋਏ ਉਹ ਆਏ ਆ, ਪਿੰਡ ਦੇ ਵਿੱਚ ਵੜੇ ਆ, ਉਹ ਫੜੇ ਜਾ ਸਕਦੇ ਆ।
ਹੂੰ
ਘਰਾਂ ਦੇ ਵਿੱਚੋਂ ਲਿਜਾ ਕੇ ਮਾਰ ਕੇ ਗੋਲੀਆਂ ਉਹਨਾਂ ਦੇ ਗੁਰਮੁਖੋ ਪਿਆਰਿਓ ਕੋਈ ਨਹੀਂ ਵੇਖਿਆ ਜਾ ਰਿਹਾ, ਉਹਨਾਂ ਦੇ ਇੱਕੋ ਵੇਖਿਆ ਜਾ ਰਿਹਾ, ਇਹ ਪੰਜਾਬ ਦੇ ਜਨਮ ਲਿਆ ਇਹਨਾਂ ਨੇ।
ਜੀ।
ਇਹਨਾਂ ਨੇ ਭਾਰਤ ਦੀ ਧਰਤੀ ਤੇ ਪੰਜਾਬ ਦੇ ਉੱਤੇ ਜਨਮ ਲੈ ਕੇ ਤੇ ਆਪਦੇ ਹੱਕਾਂ ਦੀ ਆਵਾਜ਼ ਉਠਾਈ ਆ।
ਜੀ।
ਹੱਕਾਂ ਦੀ ਆਵਾਜ਼ ਉਠਾਉਂਦੇ ਆ ਚੜ੍ਹਦੀ ਕਲਾ 'ਚ ਰਹਿਣ ਵਾਸਤੇ।
ਜੀ
ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸੇ ਨੂੰ, ਇਹ ਸਮੁੱਚੀ ਸਿੱਖ ਕੌਮ ਨੂੰ ਆਖਿਆ ਤੇ ਇਹ ਚਾਹੁੰਦੇ ਆ, ਪਰ ਇਹ ਹੀ ਨਹੀਂ ਚੰਗਾ ਲੱਗਦਾ ਕਰਕੇ ਸਾਰੀ ਘਟਨਾ ਵਾਪਰਿਆ ਜੀ।
ਜੀ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਉੱਠਦਾ ਹੈ ਕਿ ਜਿਹੜੇ ਐਸਐਸਪੀ ਹੈਗੇ ਨੇ ਅੰਮ੍ਰਿਤਸਰ ਸਾਹਿਬ ਦੇ, 14 ਤਰੀਕ ਤੋਂ ਉਹਨਾਂ ਨੇ ਗੱਲ ਕਹੀ ਸੀ ਬਸ ਇਹਦੀ ਤਹਿਕੀਕ ਕਰਕੇ ਛੇਤੀ ਤੋਂ ਛੇਤੀ ਇਸ ਮਸਲੇ ਨੂੰ ਸੁਲਝਾ ਕੇ ਉਹ ਲੋਕ ਜਿਹੜੇ ਹੈਗੇ ਨੇ ਮੁਜਰਮ ਨੇ, ਅਸੀਂ ਸੰਗਤ ਦੇ ਸਾਹਮਣੇ ਲਿਆਵਾਂਗੇ ਜਾਂ ਪ੍ਰਸ਼ਾਸਨ ਦੇ ਸਾਹਮਣੇ ਕਰਾਂਗੇ, ਲੇਕਿਨ ਅੱਜ ਕਿੰਨਾ ਸਮਾਂ ਹੋ ਗਿਆ?
ਜੀ, ਇਹਨਾਂ ਨੂੰ ਜਿੱਥੇ ਜਿਵੇਂ ਹੁਣ ਪਿਛਲਾ ਸਮਾਂ ਬੀਤ ਗਿਆ ਨਾ, ਇਹਨਾਂ ਨੂੰ ਹੋਰ ਵੀ 2-4 ਦਿਨ ਲੱਭਣ ਵਾਸਤੇ ਦਿੰਦੇ ਆ।
ਜੀ।
2-4 ਦਿਨ ਉਹਦੇ ਵਿੱਚ ਸਾਰਾ ਸਭ ਦੁਨੀਆ ਦੇ ਸਾਹਮਣੇ ਲਿਆਣ ਕੇ ਉਹ ਕਿੱਸਾ ਰੱਖਣ ਵੀ ਕਿੱਥੋਂ ਕਿਹੜੇ ਬੰਦੇ ਨੇ ਇਹਨਾਂ ਨੂੰ ਘੱਲਿਆ ਵਾ, ਇਹ ਕਾਹਤੋਂ ਇਹਨਾਂ ਦੀ ਜੁਰਤ ਪਈ ਹਰਮੰਦਰ ਦੇ ਉੱਤੇ ਉਂਗਲ ਉਠਾਉਣ ਦੀ, ਗੁਰੂ ਕੇ ਲੰਗਰਾਂ ਦੇ ਉੱਤੇ ਉਂਗਲ ਉਠਾਉਣ ਦੀ, ਇਹ ਕਿਉਂ ਉਹਨਾਂ ਨੂੰ ਲੋੜ ਪਈ?
ਬਾਬਾ ਪ੍ਰਗਟ ਸਿੰਘ ਜੀ, ਜਿੱਥੇ ਸਰਕਾਰਾਂ ਫੇਲ ਹੋ ਜਾਂਦੀਆਂ ਨੇ, ਕਾਨੂੰਨ ਫੇਲ ਹੋ ਜਾਂਦਾ, ਦੁਨਿਆਵੀ ਕਾਨੂੰਨ ਜਿਹੜਾ ਹੁੰਦਾ ਹੈ, ਉੱਥੇ ਗੁਰੂ ਦਾ ਕਾਨੂੰਨ ਜਿਹੜਾ ਬੜਾ ਕੰਮ ਛੇਤੀ ਕਰਦਾ ਹੈ।
ਹਾਂਜੀ, ਹਾਂਜੀ,
ਤੁਹਾਨੂੰ ਕੀ ਲੱਗਦਾ ਵੀ ਜਿਹੜੇ ਲੋਕ ਹੈਗੇ ਨੇ ਮੇਲਾ ਕਰਨ ਵਾਲੇ, ਜਿਹੜੇ ਗੁਰੂ ਦੇ ਸਿੱਖ ਨੇ ਜਾਂ ਗੁਰੂ ਪੰਥ ਨੂੰ ਕਦੋਂ ਤੱਕ ਲੱਭ ਸਕੇਗਾ?
ਹਾਂਜੀ, ਉਹਦੀ ਖਾਲਸਾ ਤਾਂ ਹੁਣ ਗੁਰਮੁਖੋ ਇਤਿਹਾਸ ਆ ਸਾਡਾ, ਅੱਜ ਦੀ ਗੱਲ ਨਹੀਂ, ਕੋਈ ਕੱਲ ਦੀ ਗੱਲ ਨਹੀਂ।
ਜੀ।
ਪਿੱਛੋਂ ਲੈ ਕੇ ਬਾਬਾ ਸੁੱਖਾ ਸਿੰਘ, ਬਾਬਾ ਮਤਾਬ ਸਿੰਘ, ਬਾਬਾ ਧੱਕੜ ਸਿੰਘ, ਇਹ ਉਦੋਂ ਵੀ ਬੀਕਾਨੇਰ ਜੰਗਲਾਂ ਦੇ ਵਿੱਚ ਬੈਠੇ ਸੀ।
ਜੀ ਜੀ
ਪਤਾ ਲੱਗਾ ਵੀ ਇੱਥੇ ਚੜ੍ਹ ਕੇ ਆ ਰਹੇ ਜਰਵਾਣੇ, ਇੱਥੇ ਕਹਿੰਦੇ ਆ ਹਰਿਮੰਦਰ ਨੂੰ ਪੂੜ ਦੇਣਾ, ਇੱਥੇ ਆਂਦੇ ਅਸੀਂ ਕੰਜਰੀਆਂ ਨਚਾਉਣੀਆਂ, ਉੱਥੇ ਕੰਜਰੀਆਂ ਨਚਾਈਆਂ ਤੇ ਉਹਨਾਂ ਦਾ ਸੁਨੇਹਾ ਖਾਲਸੇ ਨੂੰ ਲੱਗਾ ਤੇ ਗੁਰਮੁਖੋ ਬੀਕਾਨੇਰ ਤੋਂ ਆਣ ਕੇ ਤੇ ਉਹਨਾਂ ਨੂੰ ਕੀਤੀ ਦਾ ਫਲ ਖਾਲਸੇ ਨੇ ਭੁਗਤਾ ਦਿੱਤਾ।
ਜੀ।
ਤੇ ਜੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਹੋਏ, ਉਹਨਾਂ ਨੇ ਚੁੰਗੀ ਟੈਕਸ ਗਰਾ ਕੇ ਖਾਲਸੇ ਦਾ ਸਬੂਤ ਦੋ ਨਹੀਂ ਖਾਲਸ ਰਾਜ ਜਾ ਕੇ ਕਿਆ ਖਾਲਸੇ ਦਾ ਰਾਜ ਹੋ ਗਿਆ ਤੇ ਜਾ ਕੇ ਜ਼ਕਰੀਏ ਖਾਨ ਨੂੰ ਕਹਿ ਦਿਓ। ਗੁਰਮੁਖੋ ਉਹ ਮਤ ਸੋਚਣ ਜੇ ਕੌਮ ਦਾ, ਇਹ ਪੰਥ ਦਾ, ਇਹ ਧਰਮ ਦਾ ਕੁਝ ਵਿਗਾੜ ਸਕਣਗੇ, ਉਹਨਾਂ ਕੋਲੇ ਕੋਈ ਇਹੋ ਜਿਹੀ ਤਾਕਤ ਨਹੀਂ।
ਜੀ ਜੀ
ਇਹ ਅਕਾਲ ਪੁਰਖ ਵਾਹਿਗੁਰੂ ਦਾ ਫਿਰ ਸਾਜਿਆ ਨਵਾਜਿਆ ਗੁਰੂ ਕਾ ਖਾਲਸਾ ਇਹ ਤਖਤਾਂ ਦੇ ਵਿੱਚੋਂ ਇੱਥੋਂ ਹੀ ਕੋਹੜੀਆਂ ਦਾ ਕੋਹੜ ਦੂਰ ਹੁੰਦਾ ਸੀ ਜਦੋਂ ਜਲ ਛਕ ਕੇ ਜਾਂਦੇ ਸੀ। ਇੱਥੇ ਆਂਦੇ ਕਾਵਾਂ ਤੋਂ ਹੰਸ ਬਣ ਜਾਇਆ ਕਰਦੇ ਸੀ।
ਜੀ।
ਇਸੇ ਥਾਂ ਤੇ ਹੀ ਜਿਹੜੇ ਨਿਮਾਣੇ ਤੇ ਨਿਤਾਣੇ ਗਰੀਬ ਆ, ਉਹ ਇਸ਼ਨਾਨ ਕਰਕੇ ਚੁਲਾ ਛਕ ਕੇ ਉਹ ਜਰਵਾਣਿਆਂ ਦੇ ਨਾਲ ਉਹ ਗੁਰਮੁਖੋ ਟੱਕਰਨ ਦਾ ਉਹ ਦਾਅਵਾ ਰੱਖਦੇ ਸੀ।
ਜੀ
ਐਸੇ ਕਰਕੇ ਕਿਹਾ ਖਾਲਸਾ ਹੰਨੇ ਹੰਨੇ ਤੇ ਰਾਜ ਕਰੇਗਾ, ਇਹ ਖਾਲਸੇ ਦਾ ਰਾਜ ਰਹਿਣਾ। ਖਾਲਸਾ ਅੱਜ ਵੀ ਰਾਜ ਕਰ ਰਿਹਾ, ਪਰ ਉਹ ਖਾਲਸਾ ਬਣੇ ਜਿਹਨੇ ਰਾਜ ਕਰਨਾ। ਤੇ ਗੁਰਮੁਖੋ ਪਿਆਰਿਓ, ਗੱਲਾਂ ਬਾਤਾਂ ਦੇ ਨਾਲ ਕੋਈ ਵੀ ਇਹ ਮੁਲਕ ਨਹੀਂ ਬਣਦੇ। ਇਹ ਪਹਿਲਾਂ ਸਾਨੂੰ ਆਪ ਉਹ ਲੀਹ ਦੇ ਉੱਤੇ ਚੱਲਣ ਦੀ ਲੋੜ ਆ ਤੇ ਤਾਂ ਚੜ੍ਹਦੀ ਕਲਾ ਹੁੰਦੀ ਆ ਜੀ।
ਜੀ। ਬਾਬਾ ਪ੍ਰਗਟ ਸਿੰਘ ਜੀ, ਸਵਾਲ ਹੈ, ਕਿਸੇ ਵੀ ਧਰਮ ਦਾ ਸਥਾਨ ਹੈਗਾ, ਧਾਰਮਿਕ ਸਥਾਨ, ਉਸ ਜਗ੍ਹਾ ਤੇ ਨਾ ਤਾਂ ਮੇਲਾਂ ਹੁੰਦੀਆਂ ਹੈ, ਨਾ ਕਿਤੇ ਅਟੈਕ ਕੀਤੇ ਜਾਂਦੇ ਨੇ, ਸਿਰਫ ਤਾਂ ਸਿਰਫ ਸਿੱਖ ਧਰਮ ਦੇ ਕੇਂਦਰੀ ਸਥਾਨ ਅੰਮ੍ਰਿਤਸਰ ਤੇ ਹੀ ਸਭ ਕੁਝ ਕਿਉਂ ਹੁੰਦਾ ਹੈ?
ਹਾਂਜੀ, ਹਾਂਜੀ, ਹਾਂਜੀ।
ਇਹ ਇਸੇ ਕਰਕੇ ਹੁੰਦਾ ਜੀ, ਸ਼ਕਤੀ ਦਾ ਘਰ ਆ ਇਹ। ਇੱਥੇ ਕਾਵਾਂ ਤੋਂ ਹੰਸ ਬਣਦੇ ਆ।
ਜੀ।
ਇਸ ਥਾਂ ਤੇ ਕੋਹੜੇ ਰਾਜੀ ਹੋ ਰਹੇ ਆ।
ਜੀ।
ਇਸ ਥਾਂ ਦੇ ਉੱਪਰ ਗੁਰੂ ਨੇ ਕੀ ਕਿਰਪਾ ਵੱਡੀ ਕੀਤੀ ਇਲਾਹੀ ਵੀ ਇੱਥੇ 24 ਘੰਟੇ ਜੋ ਇੱਥੇ ਗੁਰੂ ਕਾ ਨਾਮ ਸਿਮਰਨ, ਕੀਰਤਨ, ਅਰਦਾਸਾਂ ਹੋ ਰਹੀਆਂ, ਖਾਲਸਾ ਜੈਕਾਰੇ ਛੱਡ ਰਿਹਾ, ਚੜ੍ਹਦੀ ਕਲਾ ਦਾ ਪ੍ਰਤੀਕ ਆ। ਨਿਸ਼ਾਨ ਝੁਲਦੇ ਮੀਰੀ ਤੇ ਪੀਰੀ ਦੇ, ਜਿਹਦੇ ਕੌਮ ਦੇ ਨਿਸ਼ਾਨ ਝੁਲਦੇ ਹੋਣ, ਜਿਹੜੀ ਕੌਮ ਦਾ ਐਡਾ ਵੱਡਾ ਨਾਂ ਹੋਵੇ, ਨਿਸ਼ਾਨ ਹੋਵੇ ਨਾ, ਉਹਨੂੰ ਕੋਈ ਦੁਨੀਆ ਦੀ ਤਾਕਤ ਖਤਮ ਨਹੀਂ ਕਰ ਸਕੀ ਤੇ ਨਾ ਕਰੇਗੀ। ਇਹ ਨਿਸ਼ਾਨ ਤਾਂ ਅਸਮਾਨ ਦੇ ਵਿੱਚ ਝੁਲਦੇ ਆ ਤੇ ਦੂਸਰੇ ਗੁਰਮੁਖੋ ਪਿਆਰਿਓ ਇਮਾਰਤਾਂ ਦੇ ਉੱਤੇ ਝੁਲਦੇ ਆ, ਕਈਆਂ ਦੀਆਂ ਗੱਡੀਆਂ ਤੇ ਝੁਲਦੇ ਆ ਨਿਸ਼ਾਨ, ਕਈਆਂ ਦੇ ਗੁਰਮੁਖੋ ਪਿਆਰਿਓ ਘਰਾਂ ਦੇ ਉੱਪਰ ਝੁਲਦੇ ਆ।
ਜੀ।
ਇਹ ਅਕਾਲ ਦਾ ਤਖਤ ਆ, ਅਕਾਲ ਪੁਰਖ ਵਾਹਿਗੁਰੂ ਦਾ ਸਾਜਿਆ ਨਵਾਜਿਆ ਖਾਲਸਾ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀਆਂ ਮਹਾਨ ਬਖਸ਼ਿਸ਼ਾਂ ਤੇ ਤਾਕਤਾਂ ਰੋਜ਼ ਹੀ ਵਰਤਦੀਆਂ ਉੱਥੇ।
ਜੀ।
ਉਹ ਐਡਾ ਵੱਡਾ ਉੱਥੇ ਖਜ਼ਾਨਾ ਵਾ, ਉੱਥੇ ਸ਼ਕਤੀਆਂ ਦਾ, ਭਗਤੀਆਂ ਦਾ, ਉੱਥੇ ਗੁਰਮੁਖੋ ਰੋਜ਼ ਹੀ ਕਲਾ ਵਰਤਦੀਆਂ। ਪਰ ਜੇ ਵੇਖਣ ਵਾਲਿਆਂ ਦੀ ਨਿਗਾਹ ਨਹੀਂ, ਉਹ ਜੋ ਮਰਜ਼ੀ ਟੈਗ ਕਰੀ ਜਾਣ ਵੀ ਇਹ ਵੀ ਕਿਤੇ ਆਮ ਪਾਣੀ ਆ, ਇਹ ਵੀ ਕਿਤੇ ਆਮ ਸਰੋਵਰ ਆ, ਇਹ ਵੀ ਕਿਤੇ ਆਮ ਇਮਾਰਤ ਆ। ਇਹ ਮਤ ਸੋਚੋ, ਇਹ ਹਰੀ ਦਾ ਦਵਾਰ ਆ, ਹਰੀ ਅਕਾਲ ਪੁਰਖ ਵਾਹਿਗੁਰੂ ਦਾ ਘਰ ਆ। ਸਾਨੂੰ ਪੂਰਾ ਪੂਰਾ ਖਾਲਸੇ ਨੂੰ ਵਿਸ਼ਵਾਸ ਆ ਤੇ ਵਿਸ਼ਵਾਸ ਚਾਹੀਦਾ। ਤੇ ਅਸੀਂ ਆਨੇ ਜਿੰਨੀ ਵੀ ਸਿੱਖ ਕੌਮ, ਉਹ ਗੁਰਮੁਖੋ ਸਾਰੀ ਇਹ ਗੱਲ ਦੀ ਮਿਲਦੀ ਨਿੰਦਿਆ ਕਰੇ ਤੇ ਜਿਹੜੇ ਇਹ ਇਸ ਦੇ ਨਹੀਂ ਹਜੇ ਲੱਭ ਸਕੇ ਇਸ ਗੱਲ ਨੂੰ, ਉਹਨਾਂ ਦੀ ਵੀ ਕਰੇ। ਤੇ ਅਸੀਂ ਇਨਤਾਨ ਆ ਗੁਰੂ ਖਾਲਸਾ ਜੀ, ਛੇਤੀ ਤੋਂ ਛੇਤੀ ਇਹ ਸਾਹਮਣੇ ਲਿਆਂਦਾ ਜਾਵੇ ਇਨਸਾਫ।
ਬਾਬਾ ਪ੍ਰਗਟ ਸਿੰਘ ਜੀ, ਸਵਾਲ ਉੱਠਦਾ ਹੈ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀਗੇ। ਸਿੱਖ ਕੌਮ ਨੇ ਦੋ ਵਾਰ ਰਾਜ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਦੇ ਸਮੇਂ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ। ਹੁਣ ਇਹੋ ਜਿਹਾ ਸਮਾਂ ਤੁਹਾਨੂੰ ਕੀ ਲੱਗਦਾ ਵੀ ਸਿੱਖ ਕੌਮ ਜਿਹੜੀ ਗੌਰਵਮਈ ਇਤਿਹਾਸ ਸੀਗਾ ਜਾਂ ਇਹਨਾਂ ਦੇ ਜਜ਼ਬੇ ਸੀਗੇ ਰਾਜ ਕਰਨ ਦੇ, ਅੱਜ ਇਹਨਾਂ ਦੇ ਅੰਦਰੋਂ ਕੀ ਉਹ ਫਲਸਫਾ ਖਤਮ ਹੋ ਚੁੱਕਿਆ ਹੈ? ਅੱਜ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਵਾਰ-ਵਾਰ ਵੀ ਤੁਹਾਡੇ ਧਾਰਮਿਕ ਸਥਾਨ ਖਤਮ ਕਰ ਦਿੱਤੇ ਜਾਣਗੇ।
ਇਹਦਾ ਇੱਕ ਹੀ ਕਾਰਨ ਆ ਵੀ ਦਿੱਲੀ ਦਾ ਜਿਹੜਾ ਤਖਤ ਆ ਨਾ,
ਜੀ।
ਦਿੱਲੀ ਦਾ ਤਖਤ ਆਉਂਦਾ ਸੀ ਇੱਥੇ ਅਰਦਾਸ ਕਰਾਉਣ ਵਾਸਤੇ, ਮੰਗ ਮੰਗਣ ਵਾਸਤੇ ਵੀ ਅਸੀਂ ਇਸ ਦੇਸ਼ ਦੇ ਰਾਜੇ ਹੋਈਏ, ਇਹ ਦੁਨੀਆ ਦੀ ਵਾਗਡੋਰ ਸੰਭਾਲੀਏ।
ਜੀ। ਜੀ।
ਅੱਜ ਜਿਹੜੇ ਅਰਦਾਸ ਕਰਨ ਵਾਲੇ ਆ ਉੱਥੇ ਪਹੁੰਚ ਗਏ ਕਰਕੇ ਇਹ ਸਾਰੀਆਂ ਸਾਡੇ ਨਾਲ ਅੱਜ ਘਟਨਾ ਵਾਪਰੀਆਂ।
ਜੀ। ਜੀ।
ਤੇ ਗੁਰਮੁਖੋ, ਇਹ ਗੁਰੂ ਦਾ ਜਿਹੜਾ ਖਾਲਸਾ ਸਾਜਿਆ ਨਵਾਜਿਆ, ਇਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਖਤਮ ਕਰਦੀ। ਇਹਦੇ ਵਿੱਚ ਬੰਦੇ ਮਾੜੇ ਆ ਜਾਂਦੇ, ਇਹਦੇ 'ਚ ਬੰਦੇ ਗਦਾਰ ਪੈਦਾ ਹੋ ਜਾਂਦੇ, ਜਿਹੜੇ ਇਹ ਧੁੰਦਲਾਪਨ ਵਿਖਾਉਣਾ ਚਾਹੁੰਦੇ ਆ।
ਜੀ।
ਪਰ ਇਹ ਜਿਹੜਾ ਗੁਰੂ ਕਾ ਖਾਲਸਾ ਨਰੋਲ ਆ ਨਾ, ਇਹ ਸੱਚ ਦਾ ਸੱਚ ਰਹਿਣਾ। ਇੱਥੇ ਕਿਸੇ ਦੀ ਅੱਖ ਨਹੀਂ ਟਿਕਣੀ, ਕਿਸੇ ਦੀ ਇੱਥੇ ਬਾਂਹ ਤੇ ਉਂਗਲ ਨਹੀਂ ਹੋਣ ਦੇਣੀ। ਉੱਥੇ ਵੇਖਦਿਆਂ ਸਾਰ ਹੀ ਉਹਦੀ ਅੱਖ ਕੱਢੀ ਜਾਣੀ ਆ।
ਜੀ।
ਇਹ ਗੁਰੂ ਦਾ ਘਰ ਆ, ਇੱਥੇ ਤਾਂ ਬੇਰੀ ਦੇ ਵਿੱਚ ਪਾ ਕੇ ਰੋੜੇ ਬਰੂਦ ਪਾ ਕੇ ਇਤਿਹਾਸ ਸਬੂਤ ਆ, ਉਹਦੇ ਵਿੱਚ ਹੀ ਭਾਈ ਜੇਠੇ ਵਰਗਿਆਂ ਨੇ, ਯੋਧਿਆਂ ਨੇ, ਭਾਈ ਪਰੇ ਵਰਗਿਆਂ ਨੇ ਯੋਧਿਓ ਉਸ ਵਕਤ ਤੋਪ ਨੂੰ ਚਲਾਇਆ ਮਹਾਰਾਜ ਦੇ ਹੁਕਮ ਨਾਲ। ਇਹਦੇ ਵਿੱਚ ਦਾ ਮਤ ਸੋਚਣ ਕੀ ਮੇਰਾ ਕਰਾਂਗੇ, ਕੋਈ ਅਟੈਕ ਕਰਾਂਗੇ, ਕੋਈ ਦੁਨੀਆ ਦੀ ਤਾਕਤ ਨਹੀਂ ਕਰ ਸਕਦੀ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਸੋ ਮੇਰੇ ਨਾਲ ਸੀਗੇ ਬਾਬਾ ਪ੍ਰਗਟ ਸਿੰਘ ਜੀ, ਜਿਨ੍ਹਾਂ ਨੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਜਿਵੇਂ ਪਿਛਲੇ ਦਿਨਾਂ ਦੇ ਵਿੱਚ Langar hall ਹਰਮੰਦਰ ਸਾਹਿਬ ਦਾ ਜਿਹੜਾ ਹੈਗਾ, ਉਹਨੂੰ ਉਡਾਉਣ ਦੀ ਧਮਕੀ ਈਮੇਲ ਆਈ ਸੀਗੀ ਭਗਵੰਤ ਮਾਨ ਦੇ ਕੋਲ ਵੀ, ਫਿਰ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਕੋਲ, ਇਸ ਤਰ੍ਹਾਂ ਈਮੇਲ ਆਈਆਂ ਸੀਗੀਆਂ। ਉਸ ਦੀ ਗੱਲਬਾਤ ਕੀਤੀ, ਵਿਚਾਰ ਚਰਚਾ ਕੀਤੀ ਹੈ। ਤੁਸੀਂ ਆਪਣੇ ਕਮੈਂਟ ਇਸ ਵੀਡੀਓ ਤੇ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਜੀ, ਇਸ ਤਰ੍ਹਾਂ ਦੀ ਜਾਣਕਾਰੀ ਦਿੱਤੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਆ ਜੀ ਆਪ ਜੀ ਦਾ। ਸਮੁੱਚੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।